ਅੰਮ੍ਰਿਤਸਰ ਪੁਲਿਸ ਕਮਿਸ਼ਨਰੇਟ ਦੇ ਥਾਣਾ ਸਦਰ ਦੀ ਪੁਲਿਸ ਚੌਂਕੀ ਵਿਜੇ ਨਗਰ ਵੱਲੋਂ ਤਿੰਨ ਲੁਟੇਰਿਆਂ ਨੂੰ ਕਾਬੂ ਕਰਨ ਵਿੱਚ ਸਫਲਤਾ ਹਾਸਲ ਕੀਤੀ ਹੈ। ਪੁਲਿਸ ਨੇ ਇਨ੍ਹਾਂ ਪਾਸੋਂ ਇੱਕ ਐਕਟਿਵਾ ਤੇ ਲੁੱਟਿਆ ਹੋਇਆ ਸੋਨਾ ਵੀ ਬਰਾਮਦ ਕੀਤਾ ਹੈ। ਏਸੀਪੀ ਨਾਰਥ ਵਰਿੰਦਰ ਸਿੰਘ ਖੋਸਾ ਨੇ ਪੱਤਰਕਾਰ ਮਿਲਣੀ ਦੌਰਾਨ ਆਪਣੇ ਵਿਚਾਰ ਸਾਂਝੇ ਕੀਤੇ। R BHARAT ਦੀ ਸਪੈਸ਼ਲ ਰਿਪੋਰਟ।
ਅੰਮ੍ਰਿਤਸਰ ਕਮਿਸ਼ਨ ਦੇ ਥਾਣਾ ਸਦਰ ਵਿਖੇ ਅ, ਬਾਈ ਮਈ ਨੂੰ ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ ਕਿ ਕੀਮਤੀ ਲਾਲ ਨਾਮ ਦਾ ਸ਼ਖਸ, ਜੋ ਕਿ ਮੰਦਰ ਤੋਂ ਆਪਣੇ ਘਰ ਨੂੰ ਜਾ ਰਿਹਾ ਸੀ, ਜਦੋਂ ਆਪਣੇ ਮੁਹੱਲੇ ਗੁਰੂ ਨਾਨਕ ਨਗਰ ਵਿਖੇ ਪਹੁੰਚਦਾ ਵਾ ਤਾਂ ਉਸ ਦੀ ਐਕਟਿਵਾ ਨੂੰ ਰੋਕ ਕੇ ਦੋ ਮੋਨੇ ਨੌਜਵਾਨ ਐਕਟਿਵਾ 'ਤੇ ਆਉਂਦੇ ਹਨ ਅਤੇ ਪਿਸਤੌਲ ਦੀ ਨੋਕ 'ਤੇ ਉਸ ਕੋਲੋਂ ਇੱਕ ਸੋਨੇ ਦੀ ਚੈਨੀ ਅਤੇ ਇੱਕ ਸੋਨੇ ਦੀ ਮੁੰਦਰੀ ਖੋਹ ਕੇ ਫਰਾਰ ਹੋ ਜਾਂਦੇ ਨੇ। ਜਿਸ ਤੋਂ ਬਾਅਦ ਸਾਡੇ ਐਸਐਚਓ ਸਦਰ ਅਤੇ ਚੌਂਕੀ ਇੰਚਾਰਜ ਵਿਜੇ ਨਗਰ ਤੁਰੰਤ ਮੌਕੇ 'ਤੇ ਮੌਕੇ ਦਾ ਸੰਗਿਆਨ ਲੈਂਦੇ ਨੇ ਅਤੇ ਤੁਰੰਤ ਅ, ਮਦਈ ਦੇ ਬਿਆਨ ਲਿਖ ਕੇ ਅਧੀਨ ਧਾਰਾ ਤਿੰਨ ਸੌ ਉਨਾਸੀ ਬੀ ਟੂ, ਚੌਂਤੀ ਆਈਪੀਸੀ ਤੇ ਪੱਚੀ ਸਤਾਈ ਆਰਮਜ਼ ਐਕਟ ਦੇ ਤਹਿਤ ਇੱਕ ਮੁਕੱਦਮਾ ਰਜਿਸਟਰ ਕੀਤਾ ਜਾਂਦਾ ਵਾ। ਜਦੋਂ ਸਾਡੀ ਐਸਐਚਓ ਸਦਰ ਤੇ ਚੌਂਕੀ ਇੰਚਾਰਜ ਵਿਜੇ ਨਗਰ ਦੀ ਟੀਮ ਨੇ ਬੜੀ ਹੀ ਮਿਹਨਤ ਦੇ ਨਾਲ ਜਿਸ ਐਕਟਿਵਾ 'ਤੇ ਸਵਾਰ ਹੋ ਕੇ ਦੋਸ਼ੀ ਆਏ ਸਨ, ਉਸ ਐਕਟਿਵਾ ਦਾ ਪਿੱਛਾ ਕੀਤਾ ਤਾਂ ਉਸ ਐਕਟਿਵਾ ਦਾ ਨੰਬਰ ਜੋ ਸਾਨੂੰ ਟਰੇਸ ਹੋਇਆ P B zero two C S ਬਾਹਠ ਸੌ ਪੰਜ। ਜਦੋਂ ਅਸੀਂ ਇਸ ਦਾ ਜੋ ਅ, ਐਕਟਿਵਾ ਦਾ ਮਾਲਕ ਸੀਗਾ, ਰਾਜਾ ਸੰਸੀ ਦਾ ਰਹਿਣ ਵਾਲਾ, ਜੋ ਕਿ ਅ, ਪਰਮਜੀਤ ਨਾਮ ਦਾ ਨੌਜਵਾਨ ਸੀ, ਜਦੋਂ ਉਸ ਕੋਲ ਪਹੁੰਚ ਕੀਤੀ ਕਿ ਅਸੀਂ ਹੁਣੇ ਇਸ ਦੇ ਮਾਲਕ ਨੂੰ ਫੜ ਕੇ ਇਸ ਮੁਕੱਦਮਾ ਟਰੇਸ ਕਰੀਏ, ਤਾਂ ਸਾਡੇ ਸਾਹਮਣੇ ਇੱਕ ਨਵੀਂ ਸਟੋਰੀ ਮਿਲਦੀ ਹੈ ਕਿ ਇਹ ਐਕਟਿਵਾ ਕੁਝ ਦਿਨ ਪਹਿਲਾਂ, ਵਾਰਦਾਤ ਤੋਂ ਦਸ ਪੰਦਰਾਂ ਦਿਨ ਪਹਿਲਾਂ, ਕੰਬੋਹ ਥਾਣੇ ਦੇ ਏਰੀਏ ਦੇ ਵਿੱਚ ਆਲਰੇਡੀ ਖੋਹ ਹੋ ਚੁੱਕੀ ਹੈ। ਅਤੇ ਜੋ ਐਕਟਿਵਾ ਖੋਹ ਹੋਈ ਸੀ, ਜਦੋਂ ਅਸੀਂ ਉਸ ਚੀਜ਼ ਦੀ ਸੀਸੀਟੀਵੀ ਫੁਟੇਜ ਨੂੰ ਸਾਡੀ ਟੀਮ ਨੇ ਬੜੀ ਮਿਹਨਤ ਦੇ ਨਾਲ ਫੋਲੋ ਕੀਤਾ, ਉਸ ਦਾ ਮੁਕੱਦਮਾ ਜੋ ਕਿ ਕੰਬੋਹ ਥਾਣੇ ਵਿਖੇ ਦਰਜ ਹੈ। ਜੋ ਸਾਨੂੰ ਇਹ ਚੀਜ਼ ਸਾਹਮਣੇ ਆਈ ਕਿ ਜਦੋਂ ਕੰਬੋਹ ਥਾਣੇ ਦੇ ਏਰੀਏ ਵਿੱਚ ਐਕਟਿਵਾ ਖੋਹੀ ਗਈ ਤਾਂ ਇਹ ਐਕਟਿਵਾ ਐਕਸ ਯੂ ਵੀ ਗੱਡੀ, ਅ, ਜੋ ਕਿ ਦਿੱਲੀ ਨੰਬਰ ਗੱਡੀ ਸੀ, ਇਹ ਗੱਡੀ ਅ, ਜ- ਜਦੋਂ ਅਸੀਂ ਨੰਬਰ ਰੇਡ ਕੀਤਾ ਤਾਂ ਅਸੀਂ ਗੱਡੀ ਦੇ ਮਾਲਕ ਦੇ ਘਰ ਤੱਕ ਪਹੁੰਚੇ। ਗੱਡੀ ਦਾ ਮਾਲਕ ਬਲਜੀਤ ਸਿੰਘ, ਜੋ ਕਿ ਯੂ ਐਸ ਤੋਂ ਡਿਪੋਰਟ ਹੋ ਕੇ ਆਇਆ ਸੀ ਅਤੇ ਹੁਣ ਹਾਲ ਵਾਸੀ ਫਤਿਹਗੜ੍ਹ ਚੂੜੀਆਂ ਵਿਖੇ ਰਹਿ ਰਿਹਾ ਸੀ। ਸੋ ਸਾਡੀ ਅ, ਕਿਉਂਕਿ ਐਡੇ ਵਧੀਆ ਦੇਸ਼ ਤੋਂ ਬੰਦਾ ਆਇਆ ਹੋਵੇ ਤਾਂ ਸਾਨੂੰ ਸ਼ੱਕ ਨਹੀਂ ਰਹਿੰਦਾ ਕਿ ਇਹ ਬੰਦਾ ਕਿਵੇਂ ਕਰ ਸਕਦਾ ਵਾ। ਪਰ ਜਦੋਂ ਅਸੀਂ ਉਹਦੀ ਹਿਸਟਰੀ ਜਾਣੀ ਤਾਂ ਸਾਨੂੰ ਪਤਾ ਲੱਗਿਆ ਕਿ ਨਸ਼ੇ ਦਾ ਆਦੀ ਹੈ। ਅਤੇ ਸਾਡੀ ਟੀਮ ਨੇ ਜਦੋਂ ਉਹਨੂੰ ਅਰੈਸਟ ਕਰਕੇ ਇਸ ਚੀਜ਼ ਬਾਰੇ ਪੁੱਛਗਿੱਛ ਕੀਤੀ ਤਾਂ ਪਹਿਲੀ ਵਾਰ 'ਚ ਹੀ ਉਹ ਚੀਜ਼ ਮੰਨ ਗਿਆ ਕਿ ਹਾਂ, ਜੋ ਐਕਟਿਵਾ ਦੀ ਵਾਰਦਾਤ ਅਸੀਂ ਕੀਤੀ ਸੀ ਉਹ ਮੈਂ ਹੀ ਕੀਤੀ ਸੀ ਅਤੇ ਉਸ ਵਿੱਚ ਉਹੀ ਸ਼ੁਮਾਰ ਸੀ। ਤਾਂ ਉਸਨੇ ਤੁਰੰਤ ਸਾਨੂੰ ਜੋ ਮੁੱਖ ਦੋਸ਼ੀ ਹੈ, ਜਿਨ੍ਹਾਂ ਨੂੰ ਉਹ ਐਕਟਿਵਾ ਖੋਹ ਕਰਕੇ ਉਹਨੇ ਦਿੱਤੀ ਸੀ, ਜੋ ਕਿ ਉਸਦੇ ਨਾਲ ਸਨ ਐਕਟਿਵਾ ਖੋਹ ਕਰਨ ਦੇ ਵਿੱਚ, ਜਿਸ ਵਿੱਚ ਪਹਿਲਾ ਦੋਸ਼ੀ ਬੋਬੀ ਪੁੱਤਰ ਜੋ- ਜੋਨਸ, ਜੋ ਕਿ ਫਤਿਹਗੜ੍ਹ ਚੂੜੀਆਂ ਦਾ ਰਹਿਣ ਵਾਲਾ ਵਾ। ਦੂਸਰਾ ਦੋਸ਼ੀ ਵਿਸ਼ਾਲ ਉਰਫ ਪ੍ਰਿੰਸ ਪੁੱਤਰ ਬੱਬਲ, ਜੋ ਵਾਸੀ ਫਤਿਹਗੜ੍ਹ ਚੂੜੀਆਂ ਦਾ ਵਾ। ਇਹਨਾਂ ਦੋਨਾਂ ਦੋਸ਼ੀਆਂ ਨੂੰ ਅਰੈਸਟ ਕਰਕੇ ਜਦੋਂ ਅਸੀਂ ਡਿਟੇਲ 'ਚ ਪੁੱਛਗਿੱਛ ਕੀਤੀ ਤਾਂ ਇਹਨਾਂ ਨੇ ਸਾਨੂੰ ਜੋ ਵਾਰਦਾਤ ਵਿੱਚ ਵਰਤੀ ਗਈ ਐਕਟਿਵਾ, ਜੋ ਕਿ ਰਾਜਾ ਸੰਸੀ ਦੇ ਇੱਕ ਮਾਲਕ ਤੋਂ ਖੋਹੀ ਸੀ, ਉਹ ਐਕਟਿਵਾ ਵੀ ਅਸੀਂ ਬਰਾਮਦ ਕਰਨ ਵਿੱਚ ਕਾਮਯਾਬ ਹੋਏ ਹਾਂ। ਇਸ ਤੋਂ ਇਲਾਵਾ ਜੋ ਸਾਡੀ ਵਾਰਦਾਤ ਦੇ ਵਿੱਚ ਅ, ਇੱਕ ਚੈਨੀ ਤੇ ਇੱਕ ਛਾਪ ਖੋਹ ਕੀਤੀ ਗਈ ਸੀ, ਉਹ ਦੋਨੋਂ ਚੀਜ਼ਾਂ ਜੋ ਕਿ ਕਰੀਬ ਦੋ ਤੋਲੇ ਦੀਆਂ ਨੇ, ਉਹ ਵੀ ਰਿਕਵਰ ਕਰਨ ਵਿੱਚ ਕਾਮਯਾਬ ਹੋਏ ਆ। ਤੇ ਜਿਸ ਪਿਸਟਲ ਦੀ ਨੋਕ ਤੇ ਇਹਨਾਂ ਨੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਸੀ, ਉਹ ਪਿਸਟਲ ਵੀ ਅਸੀਂ ਬਰਾਮਦ ਕਰ ਲਿਆ ਵਾ। ਉਹ ਪਿਸਟਲ ਇੱਕ ਲਾਈਟਰ ਖਿਡੌਣਾ ਪਿਸਟਲ ਨਿਕਲਿਆ ਵਾ। ਬਟ ਜਦੋਂ ਅਸੀਂ ਇਹ ਸਾਰਾ ਜੋ ਗਰੋਹ ਕੰਮ ਕਰ ਰਿਹਾ ਸੀਗਾ, ਇਸ ਗਰੋਹ ਦੀ ਪੂਰੀ ਹਿਸਟਰੀ ਜਾਣੀ ਤਾਂ ਸਾਡੇ ਅੰਮ੍ਰਿਤਸਰ ਕਮਿਸ਼ਨਰੇਟ ਦੇ ਹੀ ਘੱਟੋ ਘੱਟ ਪੰਜ ਤੋਂ ਸੱਤ ਮੁਕੱਦਮੇ ਟਰੇਸ ਹੋ ਚੁੱਕੇ ਹਨ, ਜਿਸ ਵਿੱਚ ਮੁੱਖ ਤੌਰ ਤੇ ਇਹਨਾਂ ਨੇ ਮਜੀਠਾ ਰੋਡ ਥਾਣੇ ਵਿਖੇ ਜਦੋਂ ਜੋ ਪਤੀ ਪਤਨੀ ਆਪਣੇ ਘਰ ਨੂੰ ਆ ਰਹੇ ਸਨ ਤਾਂ ਇਹਨਾਂ ਨੇ ਬੜੀ ਬੁਰੀ ਬੜੇ ਬੁਰੇ ਤਰੀਕੇ ਨਾਲ ਤਿੰਨ ਨੌਜਵਾਨਾਂ ਨੇ ਅ, ਉਸ ਦਾ ਰਸਤਾ ਰੋਕਿਆ, ਉਹਨਾਂ ਨੂੰ ਉਹਨਾਂ ਨਾਲ ਬਹੁਤ ਜ਼ਿਆਦਾ ਧੱਕਾ ਮੁੱਕੀ ਕੀਤੀ ਤੇ ਉਹਨਾਂ ਕੋਲੋਂ ਚਾਰ ਮੁੰਦਰੀਆਂ ਖੋਹ ਕੇ ਲੈ ਗਏ ਸੀ, ਜਿਸ ਵਿੱਚ ਜੋ ਇਹਨਾਂ ਦਾ ਤੀਸਰਾ ਦੋਸ਼ੀ ਹੈ, ਜਿਸ ਦਾ ਨਾਮ ਜੱਜ ਹੈ, ਮਕਬੂਲਪੁਰੇ ਦਾ ਰਹਿਣ ਵਾਲਾ ਵਾ, ਉਸ ਨੂੰ ਅਸੀਂ ਅਰੈਸਟ ਕਰਕੇ ਮਜੀਠਾ ਰੋਡ ਥਾਣੇ ਵਿਖੇ ਉਸ ਨੂੰ ਅਰੈਸਟ ਕਰ ਲਿਆ ਵਾ, ਕਿਉਂਕਿ ਉਹ ਇਸ ਮੁਕੱਦਮੇ ਦੇ ਵਿੱਚ ਵਾਂਟਡ ਨਹੀਂ ਸੀ। ਇਸ ਤੋਂ ਇਲਾਵਾ ਇਹਨਾਂ ਨੇ ਕੁਝ ਦਿਨ ਪਹਿਲਾਂ ਤੁਹਾਡੇ ਧਿਆਨ 'ਚ ਹੋਊਗਾ ਕਿ ਇੱਕ ਬਜ਼ੁਰਗ ਆਦਮੀ ਜੋ ਕਿ ਰਣਜੀਤ ਐਵਨਿਊ ਥਾਣੇ 'ਚ I T I park ਦੇ ਨਜ਼ਦੀਕ ਜਾ ਰਿਹਾ ਸੀ, ਤਾਂ ਤਿੰਨ ਨੌਜਵਾਨ ਆਉਂਦੇ ਹਨ ਤੇ ਉਹ ਨੌਜਵਾਨ ਉਸ 'ਤੇ ਵਾਰ ਵੀ ਕਰਦੇ ਹਨ ਤੇ ਉਸ ਕੋਲੋਂ ਡਾਇਮੰਡ ਦੀ ਰਿੰਗ ਖੋਹ ਕੇ ਭੱਜ ਜਾਂਦੇ ਹਨ, ਜੋ ਮੁਕੱਦਮਾ ਉਹ ਵੀ ਇਹਨਾਂ ਵੱਲੋਂ ਕੀਤਾ ਗਿਆ ਸੀ। ਚੌਥਾ ਮੁਕੱਦਮਾ ਇਹਨਾਂ ਨੇ ਸਿਵਲ ਲਾਈਨ ਥਾਣੇ ਵਿਖੇ ਇੱਕ ਨੌਜਵਾਨ ਤੋਂ ਚੈਨ ਖੋਹ ਕੀਤੀ ਸੀ। ਜੋ ਕਿ ਇਹ ਸਾਰੇ ਮੁਕੱਦਮੇ ਨੇ, ਇਹਨਾਂ ਵਿੱਚ ਇਹਨਾਂ ਨੇ ਸੇਮ ਐਕਟਿਵਾ, ਜੋ ਕਿ ਤੁਹਾਨੂੰ ਦੱਸਿਆ ਬਾਹਠ ਸੌ ਪੰਜ ਨੰਬਰ ਐਕਟਿਵਾ ਵਰਤਦੇ ਸੀ। ਇਹ ਦੋਸ਼ੀ ਜੀ ਬਹੁਤ ਜ਼ਿਆਦਾ ਸ਼ਾਤਰ ਕਿਸਮ ਦੇ ਸਨ। ਇਹਨਾਂ ਨੇ ਐਕਟਿਵਾ ਖੋਹ ਕੇ ਉਸੇ ਨੰਬਰ ਦੀ ਐਕਟਿਵਾ ਨੂੰ ਯੂਜ਼ ਕੀਤਾ ਤਾਂ ਕਿ ਪੁਲਿਸ ਜਦੋਂ ਵੀ ਕੈਮਰਿਆਂ ਦੇ ਵਿੱਚ ਨੰਬਰ ਪੜੇ ਤਾਂ ਉਸ ਦੇ ਅਸਲ ਮਾਲਕ ਰਾਜਾ ਸੰਸੀ ਤੱਕ ਪਹੁੰਚ ਕਰੇ ਤੇ ਉਸ ਮਾਲਕ ਨੂੰ ਇਸ ਬਾਰੇ ਪੁੱਛਗਿੱਛ ਕਰੇ, ਬਟ ਉਹ ਆਲਰੇਡੀ ਐਕਟਿਵਾ ਖੋਹ ਕਰ ਚੁੱਕੇ ਸੀ। ਸੋ ਸਾਡੀ ਪੁਲਿਸ ਪਾਰਟੀ ਨੇ ਬੜੀ ਹੀ ਮਿਹਨਤ ਦੇ ਨਾਲ ਇਸ ਦੇ ਜੋ ਸਾਰੇ ਮੁੱਖ ਦੋਸ਼ੀ ਸਨ, ਸਾਰਾ ਇਹ ਗਰੋਹ ਸੀ ਚਾਰ ਜਣਿਆਂ ਦਾ, ਐਕਸ ਯੂ ਵੀ ਦਾ ਮਾਲਕ ਤੇ ਤਿੰਨ ਜਣੇ ਜਿਹੜੇ ਬਾਕੀ ਦੋਸ਼ੀ ਜੋ ਅਸਲ ਵਿੱਚ ਆ ਕੇ ਖੋਹ ਕਰਦੇ ਸਨ, ਚਾਰਾਂ ਦੋਸ਼ੀਆਂ ਨੂੰ ਕਾਬੂ ਕਰਨ ਵਿੱਚ ਕਾਮਯਾਬ ਹੋਏ ਆ। ਉਹਨਾਂ ਕੋਲੋਂ ਇਸ ਵਾਰਦਾਤ ਵਿੱਚ ਜੋ ਸੋਨੇ ਦੀ ਖੋਹ ਕੀਤੀ ਉਹ ਵੀ ਬਰਾਮਦ ਕੀਤਾ ਤੇ ਲਾਈਟਰ ਪਿਸਟਲ ਬਰਾਮਦ ਕਰਕੇ ਇੱਕ ਬਹੁਤ ਵੱਡੀ ਵਾਰਦਾਤ ਦਾ ਟਰੇਸ ਕੀਤਾ ਵਾ ਤੇ ਇਸ ਨਾਲ ਕਾਫੀ ਜੋ ਅੰਮ੍ਰਿਤਸਰ ਦੇ ਵਿੱਚ ਕ੍ਰਾਈਮ ਹੈ ਉਸ ਨੂੰ ਵੀ ਠੱਲ ਪਊਗੀ।
ਜਿਹੜੀ ਇਹਨਾਂ ਨੇ ਡਾਇਮੰਡ ਤੁਸੀਂ ਕਹਿਣ ਦੇ ਮੁੰਦਰੀ ਜਿਹੜੇ ਬਜ਼ੁਰਗ ਤੋਂ ਲਈ ਸੀ, ਉਹ ਵੀ ਬਰਾਮਦ ਹੋਈ ਹੈ ਜੀ?
ਅ, ਜੋ ਮੁੰਦਰੀ ਇਹਨਾਂ ਨੇ ਰਣਜੀਤ ਐਵਨਿਊ ਵਿਖੇ ਖੋਹ ਕੀਤੀ ਸੀ, ਉਸ ਦਾ ਜੋ ਮੁੱਖ ਦੋਸ਼ੀ ਸੀ ਚੰਦ, ਜੋ ਕਿ ਫਤਿਹਗੜ੍ਹ ਚੂੜੀਆਂ ਦਾ ਰਹਿਣ ਵਾਲਾ ਸੀ, ਉਹ ਕੁਝ ਦਿਨਾਂ ਬਾਅਦ ਹੀ ਅਰੈਸਟ ਹੋ ਗਿਆ ਸੀ। ਪਰ ਉਸ ਦੀ ਪੁੱਛਗਿੱਛ ਤੇ ਉਦੋਂ ਬਾਅਦ ਜੋ ਦੋਨੋਂ ਦੋਸ਼ੀ ਨੇ ਜੋ ਇਸ ਮੁਕੱਦਮੇ ਵਿੱਚ ਫੜੇ ਗਏ ਨੇ ਹੁਣ, ਇੱਕ ਵਿਸ਼ਾਲ ਉਰਫ ਪ੍ਰਿੰਸ, ਦੂਸਰਾ ਬੋਬੀ, ਇਹ ਦੋਨਾਂ ਦਾ ਉਹਨਾਂ ਨੇ ਨਾਮ ਲਿਆ ਸੀ ਕਿ ਇਹਨਾਂ ਦੋਨਾਂ ਨੇ ਉਹ ਰਿੰਗ ਅ, ਕਿਸੇ ਅੱਗੇ ਸੁਨਿਆਰੇ ਨੂੰ ਵੇਚੀ ਹੈ। ਸੋ ਅਸੀਂ ਹੁਣ ਰਣਜੀਤ ਐਵਨਿਊ ਵਾਲੇ ਥਾਣੇ ਦੇ ਅ, ਮੁਕੱਦਮੇ ਵਿੱਚ ਅਸੀਂ ਇਹਨਾਂ ਦੋਨਾਂ ਨੂੰ ਹੁਣੇ ਨੋਮੀਨੇਟ ਨੋਮੀਨੇਟ ਆਲਰੇਡੀ ਹੋਏ ਹੋਏ ਇਹਨਾਂ ਨੂੰ ਪ੍ਰੋਡਕਸ਼ਨ ਵਾਰੰਟ 'ਤੇ ਲੈ ਕੇ ਜਾਵਾਂਗੇ ਤੇ ਉਹ ਰਿੰਗ ਵੀ ਇਸ ਕੋਲੋਂ ਰਿਕਵਰ ਕਰਾਂਗੇ। ਜੋ ਇਹ ਮੰਨ ਰਹੇ ਨੇ, ਸਾਨੂੰ ਧਿਆਨ ਵਿੱਚ ਆ ਗਿਆ ਕਿ ਇਸ ਕੋਲ ਰਿੰਗ ਹੈ।
ਟੋਟਲ ਕਿੰਨੇ ਬੰਦਿਆਂ ਦਾ ਗੈਂਗ ਹੈ ਸਰ ਇਹਨਾਂ ਦਾ?
ਇਹ ਟੋਟਲ ਜੀ ਹੁਣ ਤੱਕ ਚਾਰ ਬੰਦਿਆਂ ਦਾ ਨਾਮ ਸਾਹਮਣੇ ਆਇਆ ਵਾ।
ਹੋਰ ਵੀ ਹੈਗੇ ਨਾਲ ਇਹਨਾਂ ਦੇ?
ਅ, ਹਜੇ ਇਹਨਾਂ ਦਾ ਜੀ ਦੋ ਦਿਨ ਦਾ ਰਿਮਾਂਡ ਲੈ ਕੇ ਡਿਟੇਲ 'ਚ ਪੁੱਛਗਿੱਛ ਕੀਤੀ ਜਾ ਰਹੀ ਹੈ। ਹੁਣ ਤੱਕ ਚਾਰ ਬੰਦੇ ਸਾਹਮਣੇ ਆਏ ਹਨ ਤੇ ਆਉਣ ਵਾਲੇ ਸਮੇਂ ਵਿੱਚ ਹੋਰ ਵੀ ਕਾਫੀ ਨਾਮ ਸਾਹਮਣੇ ਆ ਸਕਦੇ ਨੇ, ਕਿਉਂਕਿ ਜਿਸ ਹੱਦ ਤੱਕ ਇਹ ਪੂਰੇ ਸ਼ਹਿਰ ਦੇ ਵਿੱਚ ਇਹਨਾਂ ਨੇ ਪੂਰੀ ਗਦਰ ਮਚਾਈ ਹੋਈ ਸੀ, ਕਿਸੇ ਜਗ੍ਹਾ ਤੇ ਸੋਨੇ ਦੀ ਖੋਹ, ਕਿਸੇ ਜਗ੍ਹਾ ਤੇ ਮੁੰਦਰੀ ਦੀ, ਕਿਸੇ ਜਗ੍ਹਾ ਤੇ ਡਾਇਮੰਡ ਦੀ, ਸੋ ਮੈਨੂੰ ਲੱਗਦਾ ਕਿ ਹੋਰ ਵੀ ਕਾਫੀ ਖੁਲਾਸੇ ਹੋਣ ਦੀ ਪੂਰੀ ਉਮੀਦ ਹੈ ਜੀ।
ਜਦੋਂ ਇਹਨਾਂ ਵੱਲੋਂ ਹੋਏ ਕਿਸੇ ਵੀ ਜਗ੍ਹਾ ਤੇ ਲੁੱਟ ਕੀਤੀ ਗਈ, ਕੋਈ ਗੰਭੀਰ ਰੂਪ ਦੇ ਵਿੱਚ ਇੰਜਰਡ ਹੋਇਆ?
ਬਿਲਕੁਲ ਜੀ, ਜਿਵੇਂ ਮੈਂ ਤੁਹਾਨੂੰ ਦੱਸਿਆ, ਜੋ ਬਜ਼ੁਰਗ ਸੀਗਾ ਉਹ ਲਹੂ ਲੁਹਾਨ ਹੋ ਗਿਆ ਸੀ ਰਣਜੀਤ ਐਵਨਿਊ ਵਿਖੇ। ਇਸ ਤੋਂ ਇਲਾਵਾ ਜੋ ਪਤੀ ਪਤਨੀ ਮਜੀਠਾ ਰੋਡ ਤੇ ਇਹਨਾਂ ਨੇ ਗੁਰਦੁਆਰੇ ਦੇ ਸਾਹਮਣੇ ਖੋਹ ਕੀਤੀ ਹੈ, ਉੱਥੇ ਉਹਨਾਂ ਨੂੰ ਬਹੁਤ ਬੁਰੀ ਤਰ੍ਹਾਂ ਇਹਨਾਂ ਨੇ ਕੁ- ਕੁੱਟਮਾਰ ਵੀ ਕੀਤੀ ਹੈ, ਮੋਟਰਸਾਈਕਲ ਸੱਟ ਲਿਆ ਔਰ ਸੀ ਉਸ ਦੀ ਵੀਡੀਓ ਵੀ, ਸੀਸੀਟੀਵੀ ਫੁਟੇਜ ਵੀ ਸਾਹਮਣੇ ਆਈ ਹੈ, ਉਹ ਵੀ ਤੁਹਾਨੂੰ ਪੇਸ਼ ਕਰਾਂਗੇ। ਸੋ ਇਹਨਾਂ ਨੇ ਬੜੇ ਵਾਇਲੈਂਟ ਤਰੀਕੇ ਦੇ ਨਾਲ ਇਹ ਕ੍ਰਾਈਮ ਕਰਦੇ ਸਨ ਤੇ ਜਿਸ ਨਾਲ ਜਾਨ ਮਾਲ ਤੱਕ ਦਾ ਵੀ ਖਤਰਾ ਹੁੰਦਾ ਸੀ, ਜਿਸ ਕਰਕੇ ਇਹਨਾਂ ਦੇ ਖਿਲਾਫ ਤਿੰਨ ਸੌ ਉਨਾਸੀ ਬੀ ਟੂ ਲਗਾਈ ਗਈ ਹੈ, ਜਿਸ ਵਿੱਚ ਤੁਸੀਂ ਕਿਸੇ ਨੂੰ ਜਾਨ ਦੇ ਖਤਰੇ ਵਿੱਚ ਪਾ ਕੇ ਉਸ ਕੋਲੋਂ ਖੋਹ ਕਰਦੇ ਹੋ।
ਇਹਨਾਂ ਤੇ ਪਹਿਲਾਂ ਵੀ ਮਾਮਲੇ ਦਰਜ ਹੈ ਜੀ?
ਇਹ ਜੀ ਸਾਰੇ ਪੁਰਾਣੇ ਕ੍ਰਿਮੀਨਲਸ ਨੇ, ਜੋ ਇਹਨਾਂ ਦਾ ਰਿਕਾਰਡ ਹਜੇ ਤੱਕ ਖਗੋਲਿਆ ਗਿਆ ਵਾ। ਕਰੀਬ ਪੰਜ ਪੰਜ, ਛੇ ਛੇ, ਸੱਤ ਸੱਤ ਮੁਕੱਦਮੇ ਸਾਰਿਆਂ ਉੱਪਰ ਐਨ ਡੀ ਪੀ ਐਸ ਦੇ, ਖੋਹ ਦੇ, ਚੋਰੀਆਂ ਦੇ ਇਹਨਾਂ ਦੇ ਖਿਲਾਫ ਦਰਜ ਨੇ। ਬਾਕੀ ਜੋ ਇਹਨਾਂ ਦਾ ਅ, ਰਿਹਾਇਸ਼ੀ ਥਾਣਾ ਫਤਿਹਗੜ੍ਹ ਚੂੜੀਆਂ ਵਾ, ਉੱਥੋਂ ਰਿਕਾਰਡ ਲਿਆ ਜਾ ਰਿਹਾ।
ਨਸ਼ੇ ਦੇ ਆਦੀ?
ਉਸ ਤੋਂ ਬਾਅਦ ਹੀ ਤੁਹਾਨੂੰ ਦੱਸ ਸਕਦੇ ਹਾਂ ਕਿ ਇਹ ਅ, ਇਹਨਾਂ ਦੇ ਹੋਰ ਕਿੰਨੇ ਮੁਕੱਦਮੇ ਨੇ।
ਨਸ਼ੇ ਨਸ਼ੇ ਦੇ ਵੀ ਆਦੀ ਹੈ ਸਰ?
ਹਾਂਜੀ, ਕੁਝ ਨੌਜਵਾਨ ਨਸ਼ੇ ਦੇ ਵੀ ਆਦੀ ਨੇ ਇਹਨਾਂ ਚੋਂ।
ਠੀਕ।
ਸਰ, ਇਹ ਵੇਚਦੇ ਕਿੱਥੇ ਸੀ? ਇਹ ਸੋਨਾ ਖੋਹ ਕਰਦੇ ਆ, ਅੱਗੇ ਕਿਹਨੂੰ ਵੇਚਦੇ ਸੀ?